ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਸਿੱਖ ਦੁਨੀਆ 'ਚ ਕਿਤੇ ਵੀ ਵਸਦੇ ਹੋਣ, ਉਹ ਆਪਣੇ ਮਾਣਮੱਤੇ ਇਤਿਹਾਸ ਨੂੰ ਕਦੇ ਵੀ ਨਹੀਂ ਭੁੱਲਦੇ। ਸਿੱਖਾਂ ਨੇ ਬੰਦੀ ਛੋੜ ਦਿਵਸ ਨੂੰ ਅਮਰੀਕਾ ਦੇ ਵਰਜੀਨੀਆ ਸਟੇਟ ਦੇ ਰਾਜ ਖ਼ਾਲਸਾ ਗੁਰਦੁਆਰਾ ਸਾਹਿਬ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ। ਬੰਦੀ ਛੋੜ ਦਿਵਸ ਸਿਰਫ ਰੋਸ਼ਨੀ ਦਾ ਹੀ ਨਹੀਂ, ਸਗੋਂ ਆਜ਼ਾਦੀ ਤੇ ਨਿਆਂ ਦਾ ਪ੍ਰਤੀਕ ਵੀ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ ਅਤੇ ਅੰਮ੍ਰਿਤਸਰ ਵਾਪਿਸ ਆਏ ਸਨ। ਉਹਨਾਂ ਦੀ ਵਾਪਸੀ ਦਾ ਜਸ਼ਨ ਸ਼ਰਧਾਲੂਆਂ ਨੇ ਘਿਓ ਦੇ ਦੀਵੇ ਜਗਾ ਕੇ, ਦੀਪਮਾਲਾ ਤੇ ਆਤਿਸ਼ਬਾਜ਼ੀ ਚਲਾ ਕੇ ਮਨਾਇਆ। ਉਦੋਂ ਤੋਂ ਇਸ ਦਿਨ ਨੂੰ ਹਰ ਸਾਲ ਬੰਦੀ ਛੋੜ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਈਆਂ, ਜਿਨ੍ਹਾਂ ਨੇ ਸਰਬੱਤ ਦੇ ਭਲੇ ਲਈ ਅਰਦਾਸਾਂ ਕੀਤੀਆਂ। ਇਸ ਦੌਰਾਨ ਸੰਗਤਾਂ ਦਾ ਜਲਾਲ ਵੇਖਣ ਵਾਲਾ ਸੀ। ਸੰਗਤਾਂ ਵੱਲੋਂ ਇੱਕ ਦੂਜੇ ਨੂੰ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ।
ਛੋਟੇ ਛੋਟੇ ਬੱਚੇ ਜਿਹੜੇ ਨੇ, ਉਹ ਵੀ ਦੀਪਮਾਲਾ ਕਰ ਰਹੇ ਨੇ। ਔਰ ਜੇ ਦੇਖਿਆ ਜਾਏ ਤੇ ਇਹ ਦਿਨ ਰੋਸ਼ਨੀਆਂ ਦਾ ਤਿਉਹਾਰ, ਰੋਸ਼ਨੀਆਂ ਦਾ ਦਿਨ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਔਰ ਮੇਰਾ ਖਿਆਲ ਨਹੀਂ ਕਿ ਵਰਜੀਨੀਆ ਦੇ ਵਿੱਚ ਕੋਈ ਐਸਾ ਪਰਿਵਾਰ ਹੋਊਗਾ ਜਿਹੜਾ ਅੱਜ ਗੁਰੂ ਘਰ ਦੇ ਵਿੱਚ ਨਤਮਸਤਕ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ, ਬੰਦੀ ਛੋੜ ਤੇ ਬਹੁਤ ਬਹੁਤ ਮੁਬਾਰਕਾਂ। ਜਿਵੇਂ ਕਿ ਹਰ ਕੌਮ ਆਪਣੇ ਤਿਉਹਾਰ ਮਨਾਉਂਦੀ ਹੈ, ਦੀਵਾਲੀ ਰੋਸ਼ਨੀ ਦਾ ਤਿਉਹਾਰ, ਉੱਦਾਂ ਹੀ ਸਿੱਖ ਬੰਦੀ ਛੋੜ ਤਿਉਹਾਰ ਨੂੰ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ। ਸਿੱਖ ਕਿਤੇ ਵੀ ਹੋਣ, ਦੁਨੀਆ ਦੇ ਕਿਸੇ ਵੀ ਕੋਨੇ 'ਚ ਵੱਸਦੇ ਹੋਣ, ਉਹ ਇਸ ਤਿਉਹਾਰ ਨੂੰ ਕਦੇ ਵੀ ਨਹੀਂ ਭੁੱਲਦੇ ਔਰ ਬੜੇ ਸ਼ਰਧਾ ਨਾਲ ਮਨਾਉਂਦੇ ਆ। ਆਓ ਕਰਦੇ ਆ। ਗਿਆਨੀ ਜੀ, ਅੱਜ ਦੇ ਦਿਨ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਇਹ ਪਾਵਨ ਦਿਨ ਅਸੀਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮੁੱਖ ਰੱਖਦੇ ਹਾਂ।
ਠੀਕ ਹੈ।
1619 ਵਿੱਚ ਜਦੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਹੋ ਕੇ ਨਾਲ ਹੀ 52 ਜਿਹੜੇ ਰਾਜੇ ਸੀਗੇ, ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਆਏ ਨੇ, ਛੁਡਾਇਆ ਹੈ। ਇਹ ਉਹਨਾਂ ਦੀ ਇੱਕ ਸ਼ਰਤ ਸੀ ਕਿ ਮੈਂ ਤਾਂ ਹੀ ਜਾਵਾਂਗਾ ਜੇ ਮੇਰੇ ਨਾਲ ਇਹ 52 ਰਾਜੇ ਵੀ ਦੀ ਰਿਹਾਈ ਵੀ ਤੁਸੀਂ ਕਰਵਾਓਗੇ। ਉਸ ਟਾਈਮ ਦਾ ਰਾਜਾ ਜਹਾਂਗੀਰ ਸੀਗਾ ਤੇ ਉਸ ਸ਼ਰਤ ਨੂੰ ਮੁੱਖ ਵਿੱਚ ਰੱਖਦਿਆਂ ਗੁਰੂ ਸਾਹਿਬ ਨੇ ਸਪੈਸ਼ਲ ਤੌਰ ਤੇ 52 ਕਲੀਆਂ ਵਾਲਾ ਇੱਕ ਚੋਲਾ ਸਵਾਇਆ ਕਿ ਹਰੇਕ ਕਲੀ ਨੂੰ ਫੜ ਕੇ ਇੱਕ ਰਾਜਾ ਮੇਰੇ ਨਾਲ ਰਿਹਾ ਹੋਏਗਾ। ਤੇ ਇਸ ਦਿਨ ਨੂੰ ਮਨਾਉਣ ਲਈ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਦੀਪਮਾਲਾ ਹੋਈਆਂ, ਸੰਗਤਾਂ ਨੇ ਉਤਸ਼ਾਹ ਵਿੱਚ ਦੀਪਮਾਲਾ ਚਲਾਈਆਂ ਤੇ ਇਸੇ ਮੈਸੇਜ ਨੂੰ ਮੁੱਖ ਵਿੱਚ ਰੱਖਦਿਆਂ ਸਿੱਖ ਕੌਮ ਅੱਜ ਦਾ ਦਿਨ ਬੰਦੀ ਛੋੜ ਦਿਵਸ ਮਨਾਉਂਦੀ ਹੈ। ਤੇ ਅਸੀਂ ਦੁਨੀਆ ਭਰ ਵਿੱਚ ਦੇਖਦੇ ਹਾਂ, ਇਸ ਦਿਨ ਵਿੱਚ ਦੀਪਮਾਲਾ ਹੁੰਦੀਆਂ ਨੇ, ਪਟਾਕੇ ਜਲਾਏ ਜਾਂਦੇ ਨੇ, ਬੜਾ ਕੁਝ ਹੁੰਦਾ ਹੈ। ਤੇ ਹਿੰਦੂਆਂ ਵਿੱਚ ਵੀ ਅਸੀਂ ਦੇਖਦੇ ਕਿ ਉਹਨਾਂ ਦੇ ਜਿਹੜੇ ਸ਼੍ਰੀ ਰਾਮਚੰਦਰ ਹੋਏ ਨੇ, ਉਹ ਵੀ 14 ਸਾਲ ਦਾ ਬਨਵਾਸ ਕੱਟ ਕੇ ਜਦੋਂ ਘਰ ਵਾਪਸ ਪਰਤੇ ਤੇ ਉਹਨਾਂ ਦੀ ਖੁਸ਼ੀ ਵਿੱਚ ਵੀ ਇਹ ਦਿਨ ਮਨਾਇਆ ਗਿਆ। ਤੇ ਦੀਵਾਲੀ ਦਾ ਦਿਨ ਜਿਹੜਾ ਹਿੰਦੂ ਧਰਮ ਵਿੱਚ, ਭਾਰਤ ਵਿੱਚ ਮਨਾਇਆ ਜਾਂਦਾ ਹੈ ਤੇ ਜਿਹੜਾ ਬੰਦੀ ਛੋੜ ਦਿਵਸ ਹੈ, ਇਹ ਸਿੱਖ ਧਰਮ ਉਤਸ਼ਾਹ ਵਿੱਚ ਧੰਨ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਦੋਂ ਰਿਹਾ ਹੋ ਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਦਰਬਾਰ ਸਾਹਿਬ ਪਰਤੇ ਸਨ, ਉਸ ਖੁਸ਼ੀ ਨੂੰ ਮੁੱਖ ਵਿੱਚ ਰੱਖਦਿਆਂ ਅੱਜ ਦਾ ਦਿਨ ਮਨਾਇਆ ਜਾਂਦਾ ਹੈ। ਤੇ ਆਪ ਸਾਰੇ ਨੂੰ ਅੱਜ ਦੇ ਦਿਨ ਦੀਆਂ ਬਹੁਤ ਮੁਬਾਰਕਾਂ। ਗੁਰੂ ਕਿਰਪਾ ਕਰੇ, ਮਿਹਰ ਕਰੇ, ਤੁਹਾਡੇ ਜੀਵਨ ਵਿੱਚ ਵੀ ਇਹ ਰੋਸ਼ਨੀ ਆਵੇ, ਸ਼ਬਦ ਗੁਰਬਾਣੀ ਦੀ ਰੋਸ਼ਨੀ ਆਵੇ ਤੇ ਗੁਰੂ ਸਾਹਿਬ ਤੁਹਾਨੂੰ ਅੰਧੇਰੇ ਚੋਂ ਕੱਢ ਕੇ ਗੁਰਬਾਣੀ ਰੋਸ਼ਨੀ ਵਿੱਚ ਲਿਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹਰਿੰਦਰ ਸਿੰਘ ਹੈ ਤੇ ਸਾਰੀ ਸੰਗਤ ਨੂੰ ਇਸ ਏਰੀਏ ਦੇ ਵਿੱਚ, ਮੈਰੀਲੈਂਡ, ਵਰਜੀਨੀਆ ਵਿੱਚ ਲੱਖ ਲੱਖ ਵਧਾਈ ਹੋਵੇ ਬੰਦੀ ਛੋੜ ਦੇ ਦਿਵਸ ਦੇ ਉੱਤੇ। ਤੇ ਸਾਰੇ ਸਾਡੇ ਹਿੰਦੂ ਭਰਾ ਵੀ ਮਨਾ ਰਹੇ ਹਨ ਦੀਵਾਲੀ ਤੇ ਅਸੀਂ ਇੱਥੇ ਦੀਵਾਲੀ ਤੇ ਮਨਾ ਰਹੇ ਹਾਂ। ਮੇਲਾ ਲੱਗਾ ਹੋਇਆ ਹੈ। ਸੋ ਜਿੱਥੇ ਵੀ ਤੁਸੀਂ ਆਪਣੇ ਫੈਮਿਲੀ ਦੇ ਨਾਲ ਇਸ ਭਾਗਾਂ ਭਰੇ ਦਿਨ ਨੂੰ ਇੰਜੋਏ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੇ ਜਿੱਥੇ ਲੰਗਰ ਦਾ ਆਨੰਦ ਮਾਣਿਆ, ਉੱਥੇ ਹੀ ਵੱਖ-ਵੱਖ ਪਕਵਾਨ ਦੇ ਸਟਾਲਸ ਤੇ ਵੀ ਰੌਣਕਾਂ ਦੇਖਣ ਯੋਗ ਸਨ।
ਜਿੱਥੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਔਰ ਹਰ ਸਾਲ ਦੀ ਤਰ੍ਹਾਂ ਦੀਵਾਲੀ ਦਾ ਤਿਉਹਾਰ ਜਿਹੜਾ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਖਾਣ ਦੀਆਂ ਚੀਜ਼ਾਂ ਜਿਹੜੀਆਂ ਨੇ, ਵੱਖ-ਵੱਖ ਸਟਾਲ ਲੱਗੇ ਹੋਏ ਨੇ ਔਰ ਕਿਤੇ ਪੀਜ਼ੇ ਦਾ ਸਟਾਲ ਲੱਗਾ, ਕਿਤੇ ਸਮੋਸੇ ਨੇ ਔਰ ਦੇਖਿਆ ਜੇ ਤੇ ਲੰਮੀਆਂ ਲਾਈਨਾਂ ਜਿਹੜੀਆਂ ਸੰਗਤ ਦੀਆਂ ਇੱਥੇ ਲੱਗੀਆਂ ਹੋਈਆਂ ਨੇ ਔਰ ਉਤਸ਼ਾਹ ਬਹੁਤ ਹੈ। ਇੱਕ ਪਾਸੇ ਦੀਵਾਲੀ ਦੇ ਦੀਵੇ ਜਗਾਏ ਜਾ ਰਹੇ ਆ, ਦੀਪਮਾਲਾ ਹੋ ਰਹੀ ਆ ਔਰ ਚਲੋ ਤੁਹਾਨੂੰ ਉੱਥੇ ਵੀ ਲੈ ਕੇ ਜਾਂਦੇ ਆ, ਪਰ ਜੇ ਪਹਿਲਾਂ ਦੇਖਿਆ ਜਾਵੇ ਸੰਗਤ ਜਿਹੜੀ ਆ ਉਹ ਬਹੁਤ ਹੁੰਮ ਹੁਮਾ ਕੇ ਆਈ।
ਜੀਵ ਪਉ ਖੰਡ ਧਾਰ ਹੋਏ ਜਨਮ ਸੁਹੇਲਾ। ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਗੋਬਿੰਦ ਸਿੰਘ ਆਪੇ।